ਤੇ ਉਹਨਾਂ ਵੱਲੋਂ ਤੇ ਹਾਂ ਹੀ ਆ, ਤੇ ਬਾਕੀ ਇਹ ਆ ਵੀ ਆਪਾਂ ਕੋਈ ਗਲਤ ਤੇ ਨਹੀਂ ਨਾ ਕਰਨ ਦੇ।
ਚੰਗਾ ਵਾ। ਨਹੀਂ ਨਹੀਂ, ਗਲਤ ਕਿਹੜੀ ਗੱਲ ਵਾ?
ਓਏ ਆਹੋ।
ਉਹ ਮੈਂ ਕਹਿੰਦਾ ਸੋ ਚੰਗਾ ਵਾ।
ਹਾਂਜੀ।
ਇਹ ਰਿਸ਼ਤਾ ਹੋ ਜੇ ਨਾ, ਉਹ ਕੁੜੀ ਸੌਖੇ ਘਰ ਚੱਲ ਜੂਗੀ।
ਹਾਂਜੀ। ਓਏ ਆਹੋ, ਤਾਂ ਹੀ ਮੈਂ ਵੀ ਨਾ ਖੇੜਾ ਜਿਹਾ ਕਰਨ ਡਿਆ ਥੋੜ੍ਹਾ ਜਿਹਾ। ਕੁਛ ਨਹੀਂ, ਆਪਾਂ ਵੀ ਵਾਂਢਿਓ ਆਏ ਸੀ।
ਅੱਛਾ ਅੱਛਾ।
ਉੱਥੇ ਗਏ ਸੀ ਤਾਇਆ ਜੀ ਅਸੀਂ।
ਅੱਛਾ ਅੱਛਾ।
ਤੇ ਉਹਨਾਂ ਨਾਲ ਸਾਰੀ ਗੱਲਬਾਤ ਕਰ ਆਏ ਆ।
ਠੀਕ ਆ।
ਜਿਹੜੀ ਤੁਸੀਂ ਕਹਿੰਦੇ ਦਾਜ ਦੂਜ ਵਾਲੀ, ਉਹ ਵੀ ਸਾਰੀ ਗੱਲ ਕਰਕੇ ਨਾ ਤੇ ਫੇਰ ਹੀ ਉੱਥੋਂ ਆਏ ਆ।
ਹਾਂ ਹਾਂ।
ਤੇ ਉਹ ਆਂਦੇ ਵੀ ਸਾਨੂੰ ਕੱਖ ਨਹੀਂ ਗਾ ਚਾਹੀਦਾ।
ਕੀ ਕਹਿੰਦੇ ਉਹ? ਅੱਛਾ।
ਬਸ ਕੁੜੀ ਕੁੜੀ ਚਾਹੀਦੀ ਹੈ।
ਮੈਂ ਤਾਂ ਰਜਿੰਦਰ ਸਿੰਘ ਡਰਦਾ ਸੀ ਜਦੋਂ ਲਵਲੀ ਨੇ ਦੱਸ ਪਾਈ ਨਾ ਵੀ ਮੁੰਡੇ ਦੇ ਭੱਠੇ ਪੁੱਠੇ ਆ, ਇੰਨੀ ਜਾਇਦਾਦ ਵਾ, ਤੇ ਮੈਨੂੰ ਇਹ ਸੀ ਵੀ ਭਲਕੇ ਨੇ ਕੋਈ ਚੀਜ਼ ਮੰਗ ਲਈ ਤੇ ਕਿੱਥੋਂ ਦੇਣੀ, ਅਸੀਂ ਗਰੀਬ ਬੰਦੇ ਆ।
ਹੂੰ। ਵੀ ਚਲੋ ਤੁਸੀਂ ਰਿਸ਼ਤੇ ਦੀ ਗੱਲ ਚਲਾ ਤੇ ਲਈ ਆ, ਤੇ ਲਵਲੀ ਕਹਿਣ ਡਿਆ ਸੀਗਾ ਵੀ ਸਾਰਾ ਕੁਝ ਠੀਕ ਆ।
ਹਾਂਜੀ।
ਪਰ ਤੂੰ ਇਦਾਂ ਕਰ, ਆਪਣੇ ਤੌਰ ਤੇ ਨਾ ਫੋਨ ਕਰ ਲੈ ਇੱਕ ਵਾਰੀ ਜੋਬਨ ਹੁਣਾਂ ਨੂੰ, ਕਿਉਂਕਿ ਬੰਦੇ ਤਗੜੇ ਆ ਤੇ ਕੋਈ ਡਿਮਾਂਡ ਨਾ ਹੋਵੇ ਉਹਨਾਂ ਦੀ। ਇਹ ਤੇ ਤੈਨੂੰ ਪਤਾ ਹੀ ਆਪਣੇ ਘਰ ਦਾ ਵੀ ਕਿੱਦਾਂ ਦੇ ਹਾਲਾਤ ਆ ਇੱਥੇ, ਤੇ ਮੁੜ ਕੇ ਵਿਗਾੜ ਪਊਗਾ, ਕੋਈ ਫਾਇਦਾ ਨਹੀਂਗਾ।
ਹਾਂਜੀ।